ਉਧਰ ਢੱਡਰੀਆਂ ਵਾਲਿਆਂ ਦਾ ਮਸਲਾ ਕੱਲ੍ਹ ਦਾ ਕਾਫੀ ਭਖਿਆ ਹੋਇਆ ਜੀ। ਕੀ ਮਸਲਾ ਹੈ ਮਿੰਟੂ ਜੀ ਇਹਦੇ 'ਚ ਤੇ ਕੀ ਅੱਗੇ ਹੁਣ ਹੋ ਸਕਦਾ ਹੈ?
ਵੇਖੋ, ਇਹ ਮਸਲਾ ਜਿਹੜਾ ਹੈ ਨਾ, ਉਹ ਕੱਲ ਇਸ ਤਰ੍ਹਾਂ ਸਾਹਮਣੇ ਆਇਆ ਬਈ ਬਹੁਤਿਆਂ ਨੂੰ ਲੱਗਿਆ ਕਿ ਉੱਥੇ ਜੋ ਪਟਿਆਲੇ ਨੂੰ ਜਦੋਂ ਆਪਾਂ ਜਾਂਦੇ ਸੰਗਰੂਰ ਤੋਂ ਰਸਤੇ ਦੇ ਵਿੱਚ ਪਰਮੇਸ਼ਰ ਦੁਆਰ ਆਉਂਦਾ, ਕਿ ਉੱਥੇ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਗਈ ਆ।
ਜੀ ਜੀ ਪਰਮੇਸ਼ਰ ਦਵਾਰ ਜੀ। ਹੂੰ
ਉਹ ਤੇ ਬਾਅਦ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਖੁਦ ਇੱਕ ਵੀਡੀਓ ਬਣਾ ਕੇ ਜਾਰੀ ਕਰਨਾ ਪਿਆ, ਕਿਉਂਕਿ ਅੱਜ ਕੱਲ ਮੀਡੀਆ ਬਹੁਤ ਤੇਜ਼ ਹੈ, ਬੜਾ ਉਹਦਾ ਯੁੱਗ ਤੇਜ਼ ਹੈ ਸਾਹਿਬ।
ਹੂੰ ਜੀ
ਉਹ ਖਬਰ ਨੂੰ ਇਸ ਤਰ੍ਹਾਂ ਸੁੱਟਦਾ ਹੈ ਕਿ ਆਮ ਦਰਸ਼ਕ ਇਹ ਸਮਝ ਨਹੀਂ ਪਾਉਂਦਾ ਕਿ ਅਸਲ ਦੇ ਵਿੱਚ ਮੈਟਰ ਮਾਮਲਾ ਕੀ ਆ।
ਬਿਲਕੁਲ। ਹੂੰ
ਤਾਂ ਸਭ ਨੂੰ ਲੱਗਿਆ ਕਿ ਉੱਥੇ ਕੋਈ ਅਣਹੋਣੀ ਵਾਪਰੀ ਆ, ਪਰ ਇਹ ਮਾਮਲਾ ਕੋਈ ਬਾਰਾਂ ਤੇਰਾਂ ਸਾਲ ਪੁਰਾਣਾ ਹੈ।
ਤੇ ਨਵਾਂ ਕੁਝ ਹੋ ਗਿਆ ਜਿਵੇਂ ਨਾ। ਜੀ ਬਿਲਕੁਲ।
ਹੋਇਆ ਕੀ ਆ ਕਿ ਇੱਕ ਲੜਕੀ ਦੀ ਮੌਤ ਹੋਈ ਆ।
ਹੂੰ
ਲੜਕੀ ਦੀ ਮੌਤ ਹੋਈ ਆ ਜਿਹਦਾ ਭਰਾ ਹਾਈ ਕੋਰਟ 'ਚ ਗਿਆ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ।
ਜੀ।
ਸਿੱਧਾ ਦੋਸ਼ ਇਹ ਆ ਕਿ ਬਈ ਕਥਿਤ ਤੌਰ ਤੇ ਉੱਥੇ ਕੁੜੀਆਂ ਦਾ ਸ਼ੋਸ਼ਣ ਹੁੰਦਾ ਸੀਗਾ, ਰਣਜੀਤ ਸਿੰਘ ਢੱਡਰੀਆਂ ਵਾਲਾ ਪ੍ਰਭਾਵਿਤ ਕਰਦਾ ਸੀਗਾ।
ਹੂੰ ਜੀ।
ਉਸ ਤੋਂ ਬਾਅਦ ਇਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਇਸ ਕੁੜੀ ਨੂੰ ਪਤਾ ਲੱਗਿਆ, ਇਹਨੇ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਇਹਦੇ ਨਾਲ ਆ ਵਾਪਰਿਆ, ਤੇ ਇਹਦੀ ਜਾਂਚ ਸੀਬੀਆਈ ਤੋਂ ਕਰਵਾਉਣੀ ਚਾਹੀਦੀ ਆ।
ਹੂੰ ਜੀ।
ਪਰ ਦੂਸਰੇ ਪਾਸੇ ਫੇਰ ਇਹ ਮਾਮਲਾ ਜਿਹੜਾ ਹੈ ਉਹ ਇਧਰੋਂ ਆਇਆ, ਪਰਮੇਸ਼ਰ ਦੁਆਰ ਦੇ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਆ, ਇਹਨਾਂ ਨੇ ਆਪਣਾ ਪੱਖ ਰੱਖਿਆ ਕਿ ਭਾਈ ਸਾਡਾ ਪੱਖ ਵੀ ਜਿਹੜਾ ਮੀਡੀਆ ਚਲਾਵੇ।
ਹੂੰ ਹੂੰ ਜੀ।
ਹੁਣ ਮੀਡੀਆ ਤੁਹਾਨੂੰ ਪਤਾ ਹੀ ਹੈ, ਮੈਂ ਜਿਵੇਂ ਕਿਹਾ ਕਿ ਬੜੀ ਤੇਜ਼ ਦੌੜ ਦੌੜਦਾ ਹੈ ਸਾਹਿਬ।
ਬਿਲਕੁਲ।
ਤਾਂ ਉਹਨਾਂ ਦਾ ਪੱਖ ਸੀ ਕਿ ਜਿਸ ਵੇਲੇ ਘਟਨਾ ਵਾਪਰੀ ਮੈਂ ਆਊਟ ਆਫ ਸਟੇਟ ਸੀਗਾ, ਸ਼ਾਇਦ ਆਹੀ ਸ਼ਬਦ ਇਸਤੇਮਾਲ ਕੀਤਾ ਉਹਨਾਂ ਨੇ ਕਿ ਮੈਂ ਇੱਥੇ ਨਹੀਂ ਸੀਗਾ।
ਹੂੰ ਜੀ।
ਦੂਜੀ ਗੱਲ ਇਹ ਆ ਕਿ ਕੁੜੀ ਨੇ ਮੋਹਰਾ ਖਾਧਾ, ਜ਼ਹਿਰ ਖਾਧਾ, ਉਹ ਗੇਟ ਤੇ ਘਟਨਾ ਵਾਪਰੀ ਆ ਤੇ ਸਾਡੇ ਬੰਦਿਆਂ ਨੇ ਉਲਟਾ ਉਸ ਨੂੰ ਹਸਪਤਾਲ ਪਹੁੰਚਾਇਆ ਜਿੱਥੇ ਮੌਤ ਹੋ ਗਈ ਉਹਦੀ।
ਹੂੰ ਹੂੰ
ਉਸ ਵੇਲੇ ਵੀ ਮੈਨੂੰ ਫਸਾਉਣ ਦਾ ਯਤਨ ਕੀਤਾ ਗਿਆ, ਪਰ ਕਿਉਂਕਿ ਜੋ ਹਾਲਾਤ ਸਨ, ਜੋ ਮੈਡੀਕਲ ਹੋਇਆ ਸੀਗਾ, ਤਾਂ ਉਹਦੇ ਬਿਹਾਫ ਤੇ ਇਹ ਕੰਮ ਜਿਹੜਾ ਉਹ ਨਹੀਂ ਹੋ ਸਕਿਆ।
ਹੂੰ ਹੂੰ ਜੀ।
ਤੇ ਬਾਈ ਸੀਬੀਆਈ ਛੱਡੋ, ਜਿਹੜੀ ਵੀ ਏਜੰਸੀ ਤੋਂ ਜਾਂਚ ਕਰਵਾਉਣੀ ਹੈ ਕਰਵਾ ਲਓ ਸਾਹਿਬ।
ਹੂੰ
ਹੁਣ ਮੁੱਦਾ ਜਿਹੜਾ ਹਾਈ ਕੋਰਟ 'ਚ, ਹੁਣ ਕੌਣ ਫਸਾਉਣਾ ਚਾਹੁੰਦਾ ਹੈ, ਇਸ ਸਵਾਲ ਦਾ ਜਵਾਬ ਗੁੰਝਲਦਾਰ ਹੋਏਗਾ ਕਿ ਇੰਨੇ ਚਿਰ ਬਾਅਦ ਜੇ ਪੀੜਤ ਪਰਿਵਾਰ ਉੱਥੇ ਪਹੁੰਚਿਆ
ਜੀ। ਹੂੰ
ਹਾਈ ਕੋਰਟ ਦੇ ਵਿੱਚ,
ਤਾਂ ਕੀ ਕਾਰਨ ਹੈ ਨਾ?
ਤਾਂ ਕੀ ਕਾਰਨ ਹੈ ਉਹ ਉਹ ਤਾਂ ਉਹੀ ਦੱਸ ਸਕਦੇ ਆ, ਪਰ ਕਿਸੇ ਨੂੰ ਵੀ ਹੱਕ ਆ ਕਿ ਕੋਰਟ ਦੇ ਵਿੱਚ ਚਾਰਾਜੋਈ ਕਰ ਸਕਦਾ ਹੈ।
ਜੀ ਜੀ
ਹੁਣ ਇੰਨਾ ਪੁਰਾਣਾ ਮਾਮਲਾ ਸੁਖਮ ਸਾਹਿਬ, ਇੰਨਾ ਰਾਹ ਪੱਧਰਾ ਨਹੀਂ ਹੁੰਦਾ ਜਾਂਚ ਦਾ,
ਬਿਲਕੁਲ ਜੀ, ਕਾਫੀ ਕੁਝ ਬਦਲ ਜਾਂਦਾ ਬਾਰਾਂ ਤੇਰਾਂ ਸਾਲਾਂ ਦੇ ਵਿੱਚ।
ਕਾਫੀ ਕੁਝ ਬਦਲ ਜਾਂਦਾ ਹੈ।
ਜੀ।
ਤੇ ਇਸ ਮਾਮਲੇ ਦੇ ਵਿੱਚ ਕਿਉਂਕਿ ਪੋਸਟਮਾਰਟਮ ਹੋਇਆ ਦੱਸਦੇ ਆ, ਕਾਰਵਾਈ ਹੋਈ ਆ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕੋਰਟ ਦੇ ਵਿੱਚ ਇਹ ਇੱਕ ਭਖਵੀਂ ਕਾਨੂੰਨੀ ਬਹਿਸ ਦਾ ਵਿਸ਼ਾ ਬਣ ਜਾਏਗਾ।
ਹੂੰ ਹੂੰ ਬਿਲਕੁਲ ਜੀ।
ਪਰ ਜੇ ਮੰਨ ਲਓ ਹਾਈਪੋਥੈਟਿਕਲੀ ਆਪਾਂ ਸੋਚੀਏ, ਇੱਕ ਤਸੱਵਰ ਕਰੀਏ ਕਿ ਮੰਨ ਲਓ ਜੇ ਜਾਂਚ ਕੇਂਦਰੀ ਏਜੰਸੀ ਕੋਲ ਚਲੇ ਜਾਂਦੀ ਹੈ ਨਾ, ਤਾਂ ਫਿਰ ਰਣਜੀਤ ਸਿੰਘ ਢੱਡਰੀਆਂ ਵਾਲੇ ਵਾਸਤੇ ਮੁਸ਼ਕਲ ਜ਼ਰੂਰ ਪੈਦਾ ਹੋ ਜਾਏਗੀ ਸਾਹਿਬ।
ਹੂੰ ਹੂੰ ਬਿਲਕੁਲ
ਉਹ ਕਿਵੇਂ ਤੁਹਾਨੂੰ ਪਤਾ ਹੈ? ਮੈਂ ਇੱਕ ਛੋਟੀ ਜਿਹੀ ਮਿਸਾਲ ਦੇ ਦਿੰਦਾ, ਮੇਰੀ ਕੋਈ ਤੁਲਨਾ ਨਹੀਂ ਹੈ ਕਿਸੇ ਨਾਲ, ਇੱਕ ਮਾਮਲੇ ਦੀ ਤੁਹਾਨੂੰ ਮੈਂ ਦੱਸਦਾ
ਜੀ। ਹੂੰ ਹੂੰ
ਕਿ ਡੇਰੇਦਾਰ ਯਾਨੀ ਡੇਰਾ ਮੁਖੀ ਲੰਮਾ ਸਮਾਂ ਬਚਦਾ ਰਿਹਾ ਬਚਦਾ ਰਿਹਾ, ਪਰ ਜਿਵੇਂ ਮਤਲਬ ਉਸਨੇ ਕੁਝ ਸਿਆਸੀ ਦਾਅ ਪੇਚ ਖੇਡਣੇ ਸ਼ੁਰੂ ਕੀਤੇ, ਤਿਵੇਂ ਸੀਬੀਆਈ ਨੂੰ ਜਾਂਚ ਜਾਂਦੀ ਹੈ।
ਹੂੰ ਹੂੰ ਜੀ।
ਪਹਿਲਾਂ ਤਾਂ ਸੀਬੀਆਈ ਵੜਨ ਹੀ ਨਹੀਂ ਸੀ ਦਿੰਦੇ ਡੇਰੇ 'ਚ, ਐਨੇ ਪਾਵਰਫੁਲ ਸੀ, ਪਰ ਕਈ ਵਾਰ ਪਾਵਰਾਂ ਤੁਹਾਨੂੰ ਪਤਾ ਸ਼ਿਫਟ ਹੁੰਦੀਆਂ ਨੇ।
ਹੂੰ ਬਿਲਕੁਲ ਜੀ ਜੀ ਜੀ।
ਉਸ ਤੋਂ ਬਾਅਦ ਇੱਕ ਵਾਰੀ ਜਦੋਂ ਸੀਬੀਆਈ ਨੇ ਮਾਮਲਾ ਖੋਲ੍ਹ ਲਿਆ ਨਾ, ਉਸ ਤੋਂ ਬਾਅਦ ਦੇਖ ਲਓ ਕਿ ਕਹਾਣੀ ਕਿੱਧਰ ਦੀ ਕਿੱਧਰ ਚਲੇ ਗਏ।
ਹੂੰ ਬੜਾ ਕੁਝ ਸਾਹਮਣੇ ਆਇਆ। ਬਿਲਕੁਲ ਜੀ।
ਕਈ ਵਾਰ ਇਹ ਹੋ ਜਾਂਦਾ, ਇਹਦਾ ਨਾਂ ਵੀ ਹੋਵੇ, ਪਰ ਕਿਸੇ ਵੀ ਕੇਂਦਰੀ ਏਜੰਸੀ ਦੀ ਜਾਂਚ ਜਿਹੜੀ ਹੈ ਨਾ ਉਹ ਬਿਲਕੁਲ ਬਿਲਕੁਲ ਆਪਾਂ ਇਹ ਨਹੀਂ ਕਹਿ ਰਹੇ ਕਿ ਸਭ ਕੁਝ ਇੱਥੇ ਗਲਤ ਹੋਏਗਾ, ਮੈਂ ਇਹ ਕਹਿ ਰਿਹਾ ਕੋਈ ਇੱਕ ਪਰੇਸ਼ਾਨੀ ਦਾ ਸਬਬ ਜ਼ਰੂਰ ਬਣ ਜਾਂਦਾ ਸਾਹਿਬ।
ਹੂੰ ਬਿਲਕੁਲ। ਹੂੰ ਭਾਵੇਂ ਇੱਕ ਪੱਖ ਤੇ ਹੋਵੇ ਪਰ ਕਈ ਪੱਖ ਖੁੱਲ੍ਹ ਜਾਂਦੇ ਫਿਰ ਨਾਲ। ਜੀ ਬਿਲਕੁਲ।
ਤੇ ਇਸ ਕਰਕੇ ਹੁਣ ਇਹ ਦੇਖਣਾ ਹੋਏਗਾ ਕਿ ਸਾਰੀਆਂ ਪਾਰਟੀਆਂ ਜਦੋਂ ਜਾ ਕੇ, ਪਹਿਲਾਂ ਤਾਂ ਐਸਐਸਪੀ ਤੋਂ ਜਵਾਬ ਤਲਬ ਕੀਤਾ ਗਿਆ ਪਟਿਆਲੇ ਵਾਲੇ ਤੋਂ, ਕਿਹਾ ਕਿ ਇਸ ਮਾਮਲੇ ਤੇ ਜਵਾਬ ਫਾਈਲ ਕਰੋ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀਆਂ ਸੰਬੰਧਿਤ ਧਿਰਾਂ ਨੇ ਸ਼ਾਇਦ ਉਹਨਾਂ ਨੂੰ ਨੋਟਿਸ ਜਾਰੀ ਹੋਏ।
ਜਾਰੀ ਹੋ ਗਿਆ।
ਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀਤਾ ਪੰਜਾਬੀ ਦੱਸ ਰਹੇ ਨੇ ਕਿ ਦੋ ਹਜ਼ਾਰ ਬਾਰਾਂ ਦਾ ਇਹ ਮਾਮਲਾ ਹੈ, ਕਹਿੰਦੇ ਬਹੁਤ ਫੋਨ ਰਿਕਾਰਡਿੰਗਸ ਵੀ ਵਾਇਰਲ ਹੋਈਆਂ ਸੀ ਇਸ ਮਾਮਲੇ ਵਿੱਚ। ਬਿਲਕੁਲ ਹਾਂਜੀ, ਇਹ ਦੋ ਹਜ਼ਾਰ ਬਾਰਾਂ ਦਾ ਤੇ ਲਗਭਗ ਬਾਰਾਂ ਤੇਰਾਂ ਸਾਲ ਹੋ ਗਏ ਆ। ਬਲਵਿੰਦਰ ਜੀ ਕਹਿ ਰਹੇ ਨੇ ਕਿ ਭਾਈ ਮੀਡੀਆ ਵਾਲੇ ਕਹਿੰਦੇ ਕੈਪਸ਼ਨ ਹੀ ਇਦਾਂ ਦੇ ਲਿਖਦੇ ਆ ਸਨਸਨੀਖੇਜ਼ ਬਣਾ ਕੇ।
ਨਹੀਂ, ਸਹੀ ਢੰਗ ਦੇ ਨਾਲ ਸਾਨੂੰ ਪੇਸ਼ ਕਰਨ ਦੀ ਜ਼ਰੂਰਤ ਹੈ। ਹਾਂ ਠੀਕ ਆ ਕਿ ਅੱਜ ਕੱਲ੍ਹ ਟਾਈਟਲ ਤੇ ਖੇਡਿਆ ਜਾਂਦਾ।
ਜੀ ਜੀ ਹੂੰ
ਇਹ ਅਸੀਂ ਦੱਸ ਦਈਏ ਕਿ ਇਹ ਵੀ ਇੱਕ ਖੇਡ ਆ, ਸਧਾਰਨ ਟਾਈਟਲ ਨੂੰ ਰਸ਼ ਨਹੀਂ ਪੈਂਦਾ, ਟਾਈਟਲ ਖਿੱਚ ਕੇ ਰੱਖਿਆ ਜਾਂਦਾ ਹੈ।
ਜੀ ਜੀ ਹੂੰ ਹੂੰ
ਅਸੀਂ ਵੀ ਜਦੋਂ ਅਖਬਾਰਾਂ 'ਚ ਕੰਮ ਕਰਦੇ ਸੀ ਨਾ ਸੁਖਮ ਸਾਹਿਬ, ਸਾਨੂੰ ਇਹ ਹਦਾਇਤ ਹੁੰਦੀ ਸੀ ਕਿ ਤੁਹਾਡਾ ਟਾਈਟਲ ਜਿਹੜਾ ਨਾ ਉਹ ਕੈਚੀ ਹੋਣਾ ਚਾਹੀਦਾ ਹੈ, ਕਿਉਂਕਿ ਟਾਈਟਲ ਤੁਹਾਡਾ ਮਜ਼ਬੂਤ ਹੋਏਗਾ, ਟਾਈਟਲ ਤੁਹਾਡਾ ਦਿਲ ਖਿੱਚਵਾਂ ਹੋਏਗਾ, ਤਾਂ ਤੁਹਾਡੀ ਖਬਰ ਪੜ੍ਹਨ ਲਈ ਜੋ ਪਾਠਕ ਹੈ ਆਪਣੇ ਆਪ ਹਾਂਜੀ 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 ਤਾਂ ਟਾਈਟਲ ਤਾਂ ਕਹਿ ਲਓ ਕਿ ਮਹੱਤਤਾ ਰੱਖਦਾ, ਪਰ ਸਨਸਨੀ ਜ਼ਿਆਦਾ ਜਾਂ ਕਹਿ ਲਓ ਕਿ ਐਵੇਂ ਕੁਫਰ ਜ਼ਿਆਦਾ ਤੋਲਣਾ ਕਿਸੇ ਚੀਜ਼ ਦੇ ਵਿੱਚ ਉਹ ਠੀਕ ਨਹੀਂ।
ਹੂੰ ਜੀ ਉਤਸੁਕਤਾ ਉਹਦੀ ਪੈਦਾ ਹੋਊਗੀ ਫਿਰ ਜੀ। ਮੈਟਰ ਕਰਦੇ ਬਿਲਕੁਲ। ਹੂੰ ਜੀ, ਅਸਲੀਅਤ ਤੋਂ ਬਹੁਤ ਦੂਰ ਜਾ ਕੇ ਨਹੀਂ ਉਸ ਤਰ੍ਹਾਂ ਹੋਣਾ ਚਾਹੀਦਾ।
ਜੀ ਜੀ,
ਸਿਮਰਨ ਜੋਤ ਜੀ ਪੁੱਛ ਰਹੇ ਨੇ ਕਿ when will be new studio broadcasting will start? ਲਓ ਜੀ, ਤੁਹਾਨੂੰ ਦੱਸ ਦਈਏ ਕਿ
ਲਓ ਜੀ, ਹਾਂ ਜੀ, ਆਹ ਸਾਡਾ ਆਖਰੀ ਐਪੀਸੋਡ ਹੈ ਇੱਥੇ, ਤੇ ਸੋਮਵਾਰ ਜਦੋਂ ਅਸੀਂ ਤੁਹਾਨੂੰ ਮਿਲਣਾ ਹੈ ਇਸ ਵੇਲੇ ਬਾਈ, ਤੇ ਇੱਕ ਤੇ ਰਸ਼ ਪੂਰਾ, ਜਿਵੇਂ ਆਪਾਂ ਰਸ਼ ਦੀ ਗੱਲ ਕੀਤੀ ਕਿ ਰਸ਼ ਭਰਪੂਰ ਹੋਵੇ, ਤੁਹਾਨੂੰ ਐਸੀ ਲੁੱਕ ਦਿਖਾਉਣੀ ਹੈ ਨਾ, ਤੁਸੀਂ ਬਾਗੋ ਬਾਗ ਹੋ ਜਾਣਾ ਵੀ ਸਾਡਾ ਸਟੂਡੀਓ ਯਾਰ ਇਹੋ ਜਿਹਾ, ਤੇ ਤੁਸੀਂ ਮਾਣ ਨਾਲ ਕਹੋਗੇ ਯਾਰ ਕਿ ਬਾਈ ਮਤਲਬ ਕਿ ਅਸੀਂ ਤੇ ਵੱਟ ਕੱਢੇ ਆ।
ਜੀ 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 ਬਿਲਕੁਲ। ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਇਹ ਮੈਂ ਗੱਲ ਪਹਿਲਾਂ ਹੀ ਕਹਿ ਦਿੰਦਾ, ਜਿਹੜੀ ਗੱਲ ਤੁਸੀਂ ਕਹਿਣੀ ਆ ਕਿ ਤੁਸੀਂ ਆਪ ਹੀ ਮੰਨੋਗੇ ਕਿ ਸਾਡਾ ਸਟੂਡੀਓ ਆਈ ਵਰਲਡ ਵਾਲਿਆਂ ਦਾ ਬਾਈ ਵਾਕਿਆ ਵਾਕਿਆ ਥੋੜੀ ਦੇਰ ਲੱਗੀ ਹੈ ਹੌਲੀ ਹੌਲੀ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਆਡੀਅੰਸ ਕਹਿੰਦੀ ਸੀ ਕਿ ਬੈਕਗ੍ਰਾਉਂਡ ਬਦਲੋ ਜੀ, ਆਹ ਕਰੋ ਜੀ, ਆਹ ਕਰੋ ਜੀ।
ਜੀ ਬਿਲਕੁਲ ਬਿਲਕੁਲ। ਹੂੰ
ਤਾਂ ਅਸੀਂ ਕਹਿ ਲਓ ਕਿ ਬਾਈ ਠੀਕ ਹੈ, ਇੱਕ ਸਮੇਂ ਦੀ ਇੱਕ ਸਮੇਂ ਦੀ ਕਹਿ ਲਓ ਕਿ ਬਾਈ ਅਸੀਂ ਇੰਤਜ਼ਾਰ ਕਰਦੇ ਸੀ, ਵੇਟ ਕਰਦੇ ਸੀ।
ਲਿਸ਼ਕਾਉਣ ਚਮਕਾਉਣ ਤੇ ਟਾਈਮ ਲੱਗ ਗਿਆ ਸਾਨੂੰ ਥੋੜ੍ਹਾ ਜਿਹਾ। ਹੂੰ ਹੂੰ
ਸਾਡੀ ਕਹਿ ਲਓ ਕਿ ਟੈਕਨੀਕਲ ਟੀਮ ਦੇ ਜਿਹੜੇ ਆਈਡੀਆਜ਼ ਨੇ, ਸਾਡਾ ਇੱਕ ਭਰਾ ਜਿਸ ਨੇ ਇਹਦੇ 'ਚ ਬੜਾ ਵੱਡਾ ਸਹਿਯੋਗ ਕੀਤਾ ਸਾਨੂੰ, ਅਸੀਂ ਉਹਨਾਂ ਦਾ ਦੇਣ ਵੀ ਨਹੀਂ ਦੇ ਸਕਦੇ, ਉਹ ਸਾਰੀ ਉਹਨਾਂ ਦੀ ਮਿਹਨਤ ਆ ਤੇ ਉਹ ਤੁਹਾਨੂੰ ਨਿਕਲ ਕੇ ਆਏਗੀ ਤੁਹਾਡੇ ਸਾਹਮਣੇ ਸੋਮਵਾਰ।
ਜੀ ਬਿਲਕੁਲ। ਦਿਖੇਗੀ ਬਿਲਕੁਲ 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 ਬਿਲਕੁਲ। ਤੇ ਪ੍ਰੋਗਰਾਮ ਨੂੰ ਹੁਣ ਵੀ ਸ਼ੇਅਰ ਕਰ ਦਿਓ, ਕਿਉਂਕਿ ਅੱਜ ਮੈਸੇਜ ਅੱਜ ਵਾਲਾ ਪਹੁੰਚ ਜੇ, ਫਿਰ ਸੋਮਵਾਰ ਨੂੰ ਕਿਤੇ ਆਪਾਂ ਨੂੰ ਉਡੀਕਣਾ ਨਾ ਪਵੇ ਕਿਸੇ ਨੂੰ।
ਹਾਂਜੀ ਹਾਂਜੀ, ਖਿੱਚ ਕੇ ਰੱਖੋ, ਕਿਤੇ ਉਹ ਇਹ ਨਾ ਹੋਵੇ ਅਸੀਂ ਨਵੇਂ ਸਟੂਡੀਓ 'ਚ ਆਈਏ ਤੇ ਪੁਰਾਣੇ ਬੰਦੇ ਹੀ ਨਾ ਮਿਲਣ ਸਾਨੂੰ।
ਹੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਕਹਿੰਦੇ ਹੁੰਦੇ ਕਿ welcome, ਨਵੇਂ ਸਟੂਡੀਓ ਦਾ welcome ਪਈ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ। ਆਪ ਆਪਾਂ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ ਨਾ ਦੋ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਆ, ਅਚਾਨਕ ਉਹਨਾਂ ਤੇ ਪੰਜ ਛੇ ਬੰਦੇ ਹਮਲਾ ਕਰ ਦਿੰਦੇ ਆ। ਵਿੱਚੋਂ ਇੱਕ ਮੁੰਡੇ ਦੇ ਕਹਿੰਦੇ ਚਾਕੂ ਅੱਖ 'ਚ ਵੀ ਵੱਜ ਜਾਂਦਾ, ਇੱਕ ਦੀ ਮੌਤ ਵੀ ਹੋ ਜਾਂਦੀ ਹੈ। ਉਹ ਮਾਮਲਾ ਬਹੁਤ ਭਖਿਆ ਹੋਇਆ ਜੀ, ਧਰਨਾ ਵੀ ਚੱਲ ਰਿਹਾ ਤੇ ਮੁਲਜ਼ਮ ਅਜੇ ਤੱਕ ਕਹਿੰਦੇ ਵੀ ਫੜੇ ਨਹੀਂ ਗਏ। ਕੋਈ ਇਹਦੇ ਵਿੱਚ ਕੀ ਅਪਡੇਟ ਹੈ, ਕੁਛ ਹੋਇਆ ਅਜੇ ਤੱਕ ਕਿ ਵਿੱਚ ਹੀ ਮਾਮਲਾ ਲਟਕਿਆ ਹੋਇਆ ਜੀ?